ਬੀਤੇ ਦਿਨੀ ਭੁਪਿੰਦਰਾ ਇੰਟਰਨੈਸ਼ਨਲ ਸਕੂਲ ਦੇ ਬੱਚਿਆਂ ਦੀ ਆ ਰਹੀ ਇਨੋਵਾ ਗੱਡੀ ਦੀ ਟੱਕਰ ਮਿੱਟੀ ਦੇ ਭਰੇ ਇੱਕ ਟਿੱਪਰ ਦੇ ਨਾਲ ਹੋ ਗਈ ਸੀ, ਜਿਸ ਹਾਦਸੇ ਦੇ ਵਿੱਚ 6 ਮਾਸੂਮ ਬੱਚਿਆਂ ਅਤੇ ਇੱਕ ਡਰਾਈਵਰ ਦੀ ਦਰਦਨਾਕ ਮੌਤ ਹੋ ਗਈ, ਜਿਨ੍ਹਾਂ ਨੂੰ ਕਿ ਅੰਤਿਮ ਵਿਦਾਇਗੀ ਦੇ ਮੌਕੇ ਸਥਾਨਕ ਸਵਰਗਧਾਮ ਵਿਖੇ ਲੋਕਾਂ ਦਾ ਸੈਲਾਬ ਨਜ਼ਰ ਆਇਆ, ਜਿਨ੍ਹਾਂ ਦੀਆਂ ਕਿ ਅੱਖਾਂ ਦੇ ਵਿੱਚ ਹੰਝੂ ਨਜ਼ਰ ਆਏ। ਦੱਸ ਦਈਏ ਕਿ ਇਸ ਮੌਕੇ ਤੇ ਪਰਿਵਾਰਕ ਮੈਂਬਰਾਂ ਦਾ ਵੀ ਰੋ ਰੋ ਕੇ ਬੁਰਾ ਹਾਲ ਸੀ। ਇਸ ਮੌਕੇ ਤੇ ਸੰਸਦ ਧਰਮਵੀਰ ਗਾਂਧੀ, ਸਾਬਕਾ ਕੈਬਨਿਟ ਮੰਤਰੀ ਸੁਰਜੀਤ ਸਿੰਘ ਰੱਖੜਾ, ਸਾਬਕਾ ਵਿਧਾਇਕ ਰਜਿੰਦਰ ਸਿੰਘ ਅਤੇ ਵੱਖ-ਵੱਖ ਪਾਰਟੀਆਂ ਦੇ ਆਗੂ ਅੰਤਿਮ ਸੰਸਕਾਰ ਦੇ ਮੌਕੇ ਸ਼ਾਮਲ ਹੋਏ ਅਤੇ ਇਸ ਮੌਕੇ ਲੋਕਾਂ ਦੇ ਵੱਲੋਂ ਸਰਕਾਰ ਦੇ ਪ੍ਰਤੀ ਰੋਸ ਵੀ ਜ਼ਾਹਿਰ ਕੀਤਾ ਗਿਆ। ਇਸ ਦੇ ਨਾਲ ਹੀ ਵੱਖ-ਵੱਖ ਪਾਰਟੀਆਂ ਦੇ ਆਗੂਆਂ ਵੱਲੋਂ ਟਰਾਂਸਪੋਰਟ ਮੰਤਰੀ ਨੂੰ ਸਮਾਣਾ ਪਾਤੜਾਂ ਪਟਿਆਲਾ ਰੋਡ ਨੂੰ ਡਬਲ ਕਰਵਾਉਣ ਦੇ ਲਈ ਸੰਸਦ ਦੇ ਵਿੱਚ ਆਵਾਜ਼ ਉਠਾਉਣ ਦੀ ਮੰਗ ਕੀਤੀ ਗਈ। ਇਸ ਦੇ ਨਾਲ ਹੀ ਸਥਾਨਕ ਲੋਕਾਂ ਨੇ ਮੰਗ ਕੀਤੀ ਹੈ ਕਿ ਇਹ ਟਿੱਪਰ ਅਤੇ ਵੱਡੇ ਵਾਹਨ ਰਾਤ ਦੇ ਸਮੇਂ ਹੀ ਚੱਲਣੇ ਚਾਹੀਦੇ ਨੇ।
ਇਹ ਤਾਂ ਬਦਕਿਸਮਤੀ ਨੂੰ ਬਹੁਤ ਹੀ ਇੱਕ ਦੁਖਦਾਈ ਘਟਨਾ ਵਾਪਰੀ ਆ ਔਰ ਜਿਨ੍ਹਾਂ ਟੱਬਰਾਂ ਨਾਲ ਹੋਇਆ ਹੈਗਾ, ਉਹਨਾਂ ਦਾ ਦਰਦ ਜਿਹੜਾ ਹੈਗਾ ਉਹ ਵੰਡਾਉਣਾ ਚਾਹੀਦਾ ਹੈਗਾ, ਉਹਨਾਂ ਨਾਲ ਹਮਦਰਦੀ ਸੰਵੇਦਨਾ ਪ੍ਰਗਟ ਕਰਨੀ ਚਾਹੀਦੀ ਹੈਗੀ ਹੈ। ਜੋ ਸਰਕਾਰ ਦੀਆਂ ਅਣਗਹਿਲੀਆਂ ਹੈਗੀਆਂ, ਉਹਨਾਂ ਤੇ ਆਪਾਂ ਬਾਅਦ 'ਚ ਗੱਲ ਕਰ ਲਵਾਂਗੇ। ਅੱਜ ਦਾ ਦਿਨ ਮਤਲਬ ਇੱਕ ਸ਼ੋਕ ਜੋ ਸੰਦੇਸ਼ ਹੈਗਾ ਜਾਂ ਸ਼ੋਕ ਸੰਤਪਤ ਪਰਿਵਾਰ ਨੇ, ਉਹਨਾਂ ਨਾਲ ਖੜਨ ਦਾ ਦਿਨ ਹੈਗਾ ਹੈ। ਇਸ ਸੰਸਕਾਰ ਤੇ ਆ ਕੇ ਆਪਾਂ ਨੂੰ ਕੋਈ ਵੀ ਸਿਆਸਤ ਨਹੀਂ ਕਰਨੀ ਚਾਹੀਦੀ ਕਿ ਕਿਉਂ ਵਾਪਰਿਆ, ਕਿਹਦਾ ਕਸੂਰ ਹੈ, ਟਿੱਪਰ ਕਿਹਦਾ ਸੀਗਾ, ਇਹ ਟਿੱਪਰ ਦੇ ਲਾਇਸੈਂਸ ਸੀਗਾ, ਇਹ ਸਭ ਇਸ ਤੋਂ ਬਾਅਦ ਦੀਆਂ ਗੱਲਾਂ ਹੈਗੀਆਂ। ਅੱਜ ਕਿਸੇ ਨੂੰ ਵੀ ਮਤਲਬ ਮੇਰਾ ਖਿਆਲ ਹੈ ਇਹਨੂੰ ਸ਼ਾਂਤੀਪੂਰਵਕ ਢੰਗ ਨਾਲ ਇਹ ਸੰਸਕਾਰ ਹੋਣ ਦੇਣਾ ਚਾਹੀਦਾ ਆਪਾਂ ਨੂੰ ਜੀ।
ਕੀ ਕਹਿਣਾ ਚਾਹੋਗੇ ਤੇ ਸਰੇਆਮ ਸਰਕਾਰ ਦੇ ਬਰਖਲਾਫ ਨਾਅਰੇਬਾਜ਼ੀ ਹੋ ਰਹੀ ਹੈ?
ਜੋ ਭਾਣਾ ਵਰਤਿਆ ਨਾ ਜੀ, ਇੰਨਾ ਕੁ ਦੁਖਦਾਈ ਹੈ ਕਿ ਸ਼ਬਦਾਂ 'ਚ ਹੀ ਬਿਆਨ ਨਹੀਂ ਕਰਿਆ ਜਾ ਸਕਦਾ। ਮੈਂ ਤਾਂ ਕਦੇ ਸਮਾਣੇ 'ਚ ਐਡਾ ਕਹਿਰ ਵਰਤਦਾ ਹੋਇਆ ਦੇਖਿਆ ਨਹੀਂ। ਕੀਮਤੀ ਪਿਆਰੇ ਬੱਚੇ ਸਾਡੇ 6 ਸਾਡੇ ਹੱਥਾਂ 'ਚ ਖੋਹ ਲਏ ਹੈ। ਅੱਛੇ ਭਵਿੱਖ ਵਾਸਤੇ ਪਟਿਆਲੇ ਪੜ੍ਹਨ ਵਾਸਤੇ ਗਏ ਸੀ ਔਰ ਜੋ ਇਹ ਭਾਣਾ ਵਰਤਿਆ, ਪਰਮਾਤਮਾ ਦੇ ਚਰਨਾਂ 'ਚ ਇਹੀ ਅਰਦਾਸ ਹੈ। ਉਹਨਾਂ ਮਾਪਿਆਂ ਨੂੰ ਜਿਨ੍ਹਾਂ ਦੇ ਦੋ ਬੱਚੇ ਸੀ, ਬੇਟਾ ਬੇਟੀ ਸੀ, ਚਲੇ ਗਏ। ਇੱਕ ਪਰਿਵਾਰ ਦਾ ਇੱਕ ਬੱਚਾ ਸੀ, ਉਹ ਚਲਾ ਗਿਆ। ਛੇ ਬੱਚੇ ਇਸ ਤਰ੍ਹਾਂ ਕਰਕੇ ਚਲੇ ਗਏ। ਪਰਮਾਤਮਾ ਹੀ ਤਾਕਤ ਬਖਸ਼ ਸਕਦਾ ਹੈ, ਤਾਂ ਹੀ ਇਹ ਭਾਣਾ ਮੰਨਣ ਦਾ, ਨਹੀਂ ਕੋਈ ਤਾਕਤ ਨਹੀਂ ਕਿਸੇ 'ਚ। ਔਰ ਸਭ ਤੋਂ ਮੰਦਭਾਗੀ ਘਟਨਾ ਜਿਹੜਾ ਤੁਸੀਂ ਹਾਲਾਤ ਦੇਖ ਰਹੇ ਹੋ, ਮੈਂ ਸਮਾਣੇ 'ਚ ਇਹੋ ਜਿਹੇ ਹਾਲਾਤ ਕਦੇ ਨਹੀਂ ਦੇਖੇ। 100 ਟਿੱਪਰ ਇਲੀਗਲ, ਅੱਧੇ ਇਲੀਗਲ ਨੇ ਜਿਹੜੇ ਚੱਲ ਰਹੇ ਆ, ਔਰ ਉਹਨਾਂ ਦੀ ਸਪੀਡ ਇੰਨੀ ਜ਼ਿਆਦਾ, ਡਰ ਲੱਗਦਾ ਹਰੇਕ ਬੰਦੇ ਨੂੰ। ਕੱਲ੍ਹ ਜਿਹੜੇ ਟਿੱਪਰ ਦੇ ਨਾਲ ਐਕਸੀਡੈਂਟ ਹੋਇਆ, ਜੋ ਅਸੀਂ ਪਤਾ ਕੀਤਾ, ਨਾ ਡਰਾਈਵਰ ਕੋਲ ਲਾਇਸੈਂਸ ਹੈ, ਨਾ ਉਹਦੇ ਕੋਲ ਇੰਸ਼ੋਰੈਂਸ ਹੈ, ਕਿਸ ਹਾਲਾਤ 'ਚ, ਨਾ ਨੰਬਰ ਪਲੇਟ ਹੈ। ਸੋ ਇਸ ਤਰ੍ਹਾਂ ਦੇ ਹਾਲਾਤ ਕਦੇ ਸਮਾਣੇ 'ਚ ਬਚੇ ਨਹੀਂ, ਇਹ ਬਣੇ ਨਹੀਂ। ਲੋਕਾਂ ਦੀਆਂ ਜਾਨਾਂ ਨਾਲ ਖੇਲ ਰਹੇ ਆ ਇਹ ਲੋਕ।
ਸੋ ਪ੍ਰਸ਼ਾਸਨ ਨੂੰ ਵੀ ਬੇਨਤੀ ਹੈ ਔਰ ਲੋਕਾਂ ਨੂੰ ਵੀ ਬੇਨਤੀ ਹੈ ਕਿ ਸ਼ਾਂਤਮਈ ਜਿਹੜੀਆਂ ਕੀਮਤੀ ਜਾਨਾਂ ਸਾਡੇ ਹੱਥਾਂ 'ਚ ਚਲੀਆਂ ਗਈਆਂ, ਅਸੀਂ ਉਹਨਾਂ ਨੂੰ ਸ਼ਾਂਤਮਈ ਤਰੀਕੇ ਦੇ ਨਾਲ ਉਹਨਾਂ ਦਾ ਸੰਸਕਾਰ ਕਰ ਲਈਏ ਔਰ ਬੈਠ ਕੇ ਇਹਦੇ ਤੇ ਵਿਚਾਰ ਵਟਾਂਦਰਾ ਕਰੀਏ ਕਿ ਕਿਹੜੀਆਂ ਤਾਕਤਾਂ ਨੇ ਕਿ ਅੱਜ ਸਮਾਣਾ ਮਾਈਨਿੰਗ ਦਾ ਅੱਡਾ ਬਣ ਗਿਆ ਪੰਜਾਬ ਦਾ। ਸਭ ਤੋਂ ਵੱਡੀ ਮਾਈਨਿੰਗ ਸਮਾਣੇ 'ਚ ਹੋ ਰਹੀ ਹੈ, 100 ਟਿੱਪਰ ਚੱਲ ਰਿਹਾ, ਇਸ ਵਾਸਤੇ ਗੌਰ ਕਰੀ ਜਾਣੀ ਚਾਹੀਦੀ ਹੈ। ਸੋ ਪਰਮਾਤਮਾ ਦੇ ਚਰਨਾਂ ਦੇ ਵਿੱਚ ਇਹੀ ਅਰਦਾਸ ਹੈ ਕਿ ਤਾਕਤ ਬਖਸ਼ੇ ਸਾਰਿਆਂ ਨੂੰ ਇਹ ਭਾਣਾ ਮੰਨਣ ਦਾ, ਤੇ ਜਿਹੜੇ ਸਾਡੇ ਬੱਚੇ ਹਸਪਤਾਲਾਂ 'ਚ ਨੇ ਉਹ ਜਲਦੀ ਸਿਹਤਮੰਦ ਹੋ ਕੇ ਆਪਣੇ ਘਰਾਂ 'ਚ ਆ ਜਾਣ।
ਵਾਪਰਿਆ ਸਮਾਣੇ 'ਚ, ਕੀ ਕਹਿਣਾ ਚਾਹੋਗਾ?
ਉਧਰਲੇ ਪਾਸੇ ਆ। ਕਹਿਰ ਨਹੀਂ, ਬਹੁਤ ਵੱਡਾ ਕਹਿਰ ਵਰਤਿਆ ਹੈ, ਨਾ ਬਿਆਨ ਕਰਨ ਵਾਲਾ ਕਹਿਰ ਵਰਤਿਆ ਹੈ। ਇਹ ਬਿਆਨ ਨਹੀਂ ਕੀਤਾ ਜਾਂਦਾ, ਗੱਲਾਂ ਨਹੀਂ ਕੀਤੀਆਂ ਜਾ ਸਕਦੀਆਂ। ਮਾਂ ਬਾਪ, ਮਾਵਾਂ ਬਾਹਰ ਖੜ੍ਹ ਕੇ ਉਡੀਕ ਰਹੀਆਂ ਸੀ ਕਿ ਸਾਡੇ ਬੱਚੇ 5 ਮਿੰਟ 'ਚ ਆ ਗਏ, ਅਸੀਂ ਉਹਨਾਂ ਨੂੰ ਪ੍ਰਸ਼ਾਦਾ ਖਿਲਾਉਣਾ ਹੈ, ਬਿਠਾਉਣਾ ਹੈ, ਪੜ੍ਹਾਉਣਾ ਹੈ, ਪਰ ਇਹ ਨਹੀਂ ਸੀ ਪਤਾ ਕਿ ਖਬਰ ਕੁਝ ਹੋਰ ਆ ਜਾਣੀ ਹੈ। ਸੋ ਸਮਾਣੇ ਦੇ ਲਈ ਤਾਂ ਐਦੋਂ ਵੱਡਾ ਕਹਿਰ ਕੋਈ ਹੋ ਨਹੀਂ ਸਕਦਾ। ਬਹੁਤ ਮਾੜੀ ਘਟਨਾ ਹੋਈ ਹੈ। ਅੱਜ ਮੇਰਾ ਖਿਆਲ ਹੈ ਵੀ ਸਮਾਣੇ ਦਾ ਇੱਕ ਬੱਚਾ ਵੀ ਬਾਹਰ ਨਹੀਂ ਰਿਹਾ ਜਿਹੜਾ ਇੱਥੇ ਨਾ ਆਇਆ ਹੋਵੇ। ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਸਾਰੀ ਸੰਗਤ ਨੇ ਅੱਜ, ਕਿਉਂਕਿ ਦੁੱਖ ਘਟਾਇਆ ਘਟ ਜਾਂਦਾ ਹੈ, ਪਰ ਇਹ ਦੁੱਖ ਐਡਾ ਬੜਾ ਵੀ ਇਹ ਘਟ ਨਹੀਂ ਰਿਹਾ। ਤਾਂ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ, ਸੱਚੇ ਪਾਤਸ਼ਾਹ ਅੱਗੇ ਅਰਦਾਸ ਕਰ ਸਕਦੇ ਹਾਂ ਕਿ ਪਰਮਾਤਮਾ ਹੀ ਹਿੰਮਤ ਦੇਵੇ, ਤਾਕਤ ਦੇਵੇ ਕਿ ਉਹ ਇਹ ਜਿਹੜਾ ਦੁੱਖ ਹੈ ਭੁੱਲ ਸਕਣ। ਤੇ ਨਾਲ ਹੀ ਜਿਹੜੇ ਬੱਚੇ ਸਾਡੇ ਹਸਪਤਾਲ 'ਚ ਨੇ, ਉਹਨਾਂ ਦੀ ਵੀ ਅਰਦਾਸ ਕਰਦੇ ਹਾਂ ਵੀ ਉਹ ਤੰਦਰੁਸਤ ਹੋ ਕੇ ਛੇਤੀ ਆਪਣੇ ਘਰੇ ਆਉਣ ਤੇ ਮਾਂ-ਬਾਪ ਉਡੀਕ ਰਹੇ ਨੇ ਉਹਨਾਂ ਨੂੰ ਘਰ ਬੈਠਿਆਂ ਨੂੰ। ਸੋ ਜਿੰਨਾ ਇਹਦੀ ਦੁਰਘਟਨਾ ਦੀ ਨਿੰਦਿਆ ਕਰੀਏ, ਜਿੰਨੀ ਅਫਸੋਸ ਕਰੀਏ, ਉਨੀ ਥੋੜ੍ਹੀ ਹੈ। ਸੋ ਸਾਰੀ ਦਾ ਫੇਰ ਸੰਗਤ ਦਾ ਧੰਨਵਾਦ ਕਰਦਾ।
ਦੇਖੋ ਜੀ, ਸਭ ਤੋਂ ਪਹਿਲਾਂ ਬੜਾ ਦੁੱਖ ਦਾ ਪ੍ਰਗਟਾਵਾ ਕਿਸ ਤਰ੍ਹਾਂ ਐਕਸਪ੍ਰੈਸ ਕਰੀਏ, ਕਿਉਂਕਿ ਮੈਂ ਵੀ ਇੱਕ ਸਿੱਖਿਅਕ ਹੋਣ ਦੇ ਨਾਤੇ, ਇੱਕ ਅਧਿਆਪਕ ਹੋਣ ਦੇ ਨਾਤੇ, ਇਹ ਵਿਚਾਰੇ ਇਨੋਸੈਂਟ ਬੱਚੇ ਔਰ ਫੁੱਲਾਂ ਵਰਗੇ ਬੱਚੇ, ਤੇ ਇਹ ਬਾਈ ਚਾਂਸ ਤੁਸੀਂ ਦੇਖੋ ਕਿ ਵੀ ਇਤਨੀ ਟ੍ਰੈਜਡੀ ਹੋਣਾ ਇਸ ਤਰੀਕੇ ਨਾਲ ਅਚਨਚੇਤ, ਮੈਂ ਤਾਂ ਕੋਈ ਵੀ ਇਹ ਪਰਮਾਤਮਾ ਇਸ ਤਰ੍ਹਾਂ ਦਾ ਦੁੱਖ ਇਸ ਤਰ੍ਹਾਂ ਦੇ ਪਰਿਵਾਰਾਂ ਤੇ ਜੋ ਤਰਾਹੀ ਤਰਾਹੀ ਕਰਕੇ ਦੇਖੇ ਨਹੀਂ ਜਾਂਦੇ। ਤਾਂ ਅਸੀਂ ਵੀ ਬਹੁਤ ਜ਼ਿਆਦਾ ਇਸ ਗੱਲ 'ਚ ਦੁਖੀ ਹਾਂ, ਕਿਉਂਕਿ ਸਕੂਲ ਕਮਿਊਨਿਟੀ, ਐਜੂਕੇਸ਼ਨ ਕਮਿਊਨਿਟੀ ਨਾਲ ਜੁੜੇ ਹਾਂ ਕਿ ਵੀ ਇਹ ਪਰਮਾਤਮਾ ਇਸ ਤਰ੍ਹਾਂ ਦਾ ਹਾਦਸਾ, ਕਿਉਂਕਿ ਦਿਨ ਰਾਤ ਰੋਡਸ ਤੇ ਬੱਚੇ ਵੀ ਚੱਲਦੇ ਆ, ਬੱਸਾਂ ਵੀ ਚੱਲਦੇ ਆ, ਵਾਹੀਕਲ ਵੀ ਚੱਲਦੇ ਆ, ਸਕੂਲ, ਕਾਲਜ, ਯੂਨੀਵਰਸਿਟੀ ਦੇ ਸਟੂਡੈਂਟਸ ਵੀ ਚੱਲਦੇ ਨੇ, ਵੀ ਇਸ ਤਰ੍ਹਾਂ ਦਾ ਹਾਦਸਾ ਨਾ ਹੋਵੇ। ਬਟ ਮੈਂ ਤਾਂ ਇਹ ਕਹਿ ਸਕਦਾ ਕਿ ਸਾਰੇ ਹੀ ਬੱਚਿਆਂ ਨੂੰ ਕਿ ਪਰਮਾਤਮਾ ਆਤਮਾ ਨੂੰ ਸ਼ਾਂਤੀ ਦੇ ਔਰ ਪਰਿਵਾਰ ਨੂੰ ਸ਼ਕਤੀ ਬਖਸ਼ੇ। ਲੇਕਿਨ ਸਾਥ ਨਾਲ ਦੀ ਨਾਲ ਜਿਹੜੀ ਮੇਰੀ ਸਰਕਾਰ ਨੂੰ ਵੀ ਹੱਥ ਜੋੜ ਕੇ ਬੇਨਤੀ ਤੇ ਰਿਕੁਐਸਟ ਹੈ ਕਿ ਪਲੀਜ਼ ਕਾਨੂੰਨ ਮੁਤਾਬਿਕ, ਰੂਲ ਮੁਤਾਬਿਕ ਚੈੱਕ ਕਰਕੇ ਇਹੋ ਜਿਹੇ ਜਿਹੜੇ ਨਿਗਲੀਜੈਂਟ, ਕੇਅਰਲੈਸ, ਕੋਈ ਵੀ ਵਾਹੀਕਲ ਰੂਲਸ ਮੁਤਾਬਿਕ ਕੇਅਰਲੈਸਨੈਸ, ਲਾਪਰਵਾਹੀਆਂ ਕਰਦੇ ਨੇ, ਵੀ ਉਹਨਾਂ ਤੇ ਸਟ੍ਰਿਕਟ ਐਕਸ਼ਨ ਹੋਣਾ ਚਾਹੀਦਾ ਹੈ। ਬਿਲਕੁਲ ਵੀ ਕੰਪਰੋਮਾਈਜ਼ ਨਾ ਹੋਵੇ, ਕਿਉਂਕਿ ਇਹ ਬੱਚਿਆਂ ਦੀ ਇੰਨੀ ਕੀਮਤੀ ਜਾਨ ਕਿ ਪਰਿਵਾਰ ਦੇ ਪਰਿਵਾਰ ਰੁਲ ਗਏ ਨੇ। ਤਾਂ ਇਸ ਕਰਕੇ ਵੀ ਜੋ ਰੂਲਸ ਹੈ, ਰੋਡਸ ਟ੍ਰੈਫਿਕ ਰੂਲਸ ਹੈ, ਚਾਹੇ ਵਾਹੀਕਲ ਰੂਲ ਨੇ, ਚਾਹੇ ਲਾਪਰਵਾਹੀ ਆਫ ਡਰਾਈਵਿੰਗ ਹੈ, ਵੀ ਇਹਨਾਂ ਤੇ ਐਪਰੋਪ੍ਰੀਏਟ ਐਕਸ਼ਨ ਲੈ ਕਰਕੇ ਤਾਂ ਕਿ ਆਉਣ ਵਾਲੇ ਟਾਈਮ 'ਚ ਵੀ ਬੱਚਿਆਂ ਦਾ ਜਿਹੜਾ ਸੇਫਟੀ ਸਿਕਿਉਰਿਟੀ ਹੈ, ਉਹਨਾਂ ਵਾਸਤੇ ਸਰਕਾਰ ਤੇ ਪੇਰੈਂਟਸ ਵੀ ਅਵੇਅਰ ਹੋਣ ਔਰ ਤਾਂ ਕਿ ਇਸ ਤਰ੍ਹਾਂ ਦੀ ਨੈਗਲੀਜੈਂਸੀ ਮੇਂ ਪੇਰੈਂਟਸ ਦੀ ਵੀ ਜ਼ਿੰਮੇਵਾਰੀ ਬਣਦੀ ਹੈ ਕਿ ਗੱਡੀ ਦੇ ਕਾਗਜ਼ ਪੱਤਰ, ਡਰਾਈਵਰ ਅੱਗੇ ਪਿੱਛੇ, ਸਪੀਡ, ਆਬਜ਼ਰਵੇਸ਼ਨ, ਵੀ ਰਿਸਕ ਨਾ ਲੈਣ। 10 ਮਿੰਟ ਲੇਟ ਹੋ ਜਾਣ, ਕੋਈ ਗੱਲ ਨਹੀਂ, ਬੱਚੇ ਨੂੰ ਤਾਂ ਆ ਹੀ ਜਾਣਾ, ਕਿ ਵੀ ਕੋਈ ਸੈਂਸਿਟੀਵਿਟੀ ਨਾ ਹੋਵੇ। ਤੇ ਇਸ ਕਰਕੇ ਸਾਰਿਆਂ ਦੇ ਇਸ ਟਾਈਮ ਅਸੀਂ ਕ੍ਰੀਮੇਸ਼ਨ ਗਰਾਊਂਡ ਖੜ੍ਹੇ ਹਾਂ, ਬਹੁਤ ਮਨ ਦੁਖੀ ਹੈ। ਤਾਂ ਇਹ ਕਹਿੰਦੇ ਵੀ ਪ੍ਰਮਾਤਮਾ ਇਸ ਤਰ੍ਹਾਂ ਦੀ ਟ੍ਰੈਜਡੀ, ਇਸ ਤਰ੍ਹਾਂ ਦਾ ਦੁੱਖ, ਇਸ ਤਰ੍ਹਾਂ ਦੀ ਕਿਤੇ ਵੀ ਕਿਸੇ ਨਾਲ ਨਾ ਹੋਵੇ। ਓਮ ਸ਼ਾਂਤੀ ਸ਼ਾਂਤੀ ਸ਼ਾਂਤੀ।
ਆ, ਉਦੋਂ ਤੱਕ ਮਰੀਜ਼ ਦਾ ਪ੍ਰਾਣ ਨਿਕਲ ਜਾਂਦੇ ਆ ਜੀ।
ਮੈਂ ਕਹਿੰਦਾ ਇੱਕ ਆਪਾਂ ਸਮਾਣੇ ਵਾਲੇ ਕਿਹੜਾ ਮਰ ਗਏ?
ਇਹ ਜਿਹੜਾ ਹਸਪੀਟਲ ਬਾਜ਼ਾਰ ਤੋਂ ਬਾਹਰ ਹੋਣਾ ਚਾਹੀਦਾ, ਰੋਡ ਦੇ ਉੱਪਰ।
ਮੈਂ ਕਰਦਾ ਸਭ ਤੋਂ
ਹਸਪੀਟਲ ਦਾ ਬਾਜ਼ਾਰ ਦੇ ਅੰਦਰ ਆ ਜੀ। ਜਦੋਂ ਤੱਕ ਐਂਬੂਲੈਂਸ ਆਉਂਦੀ ਆ, ਜਾਂਦੀ ਆ, ਮਰੀਜ਼ ਪੂਰਾ ਹੋ ਜਾਂਦਾ ਜੀ।
ਸਾਥ ਦੋਗੇ ਮੇਰਾ? ਨੇ ਇੱਕ ਹਸਪੀਟਲ ਨਹੀਂ ਬਣਾ ਸਕਦੇ ਹੈਗੇ। ਮੈਨੂੰ ਦੱਸੋ ਕੀ ਹਸਪੀਟਲ ਕਿੱਡੀ ਕੁ ਵੱਡੀ ਗੱਲ ਹੈ ਸਮਾਣੇ ਵਾਲਿਆਂ ਲਈ, ਹੈ? ਉੱਥੇ 2.5 ਕਿੱਲੇ ਜ਼ਮੀਨ ਲਿੱਤੀ ਅਗਰਵਾਲ ਧਰਮਸ਼ਾਲਾ ਨੇ, ਉੱਥੇ ਹਸਪੀਟਲ ਬਣਾਓ। ਗੌਰਮੈਂਟ ਸਾਥ ਦੇਵੇ ਨਾਲ, ਨਾਲ ਅਸੀਂ ਸਾਥ ਦੇਵਾਂਗੇ। 5-5 ਲੱਖ ਰੁਪਏ ਜਦ ਮੰਦਰਾਂ ਤੇ ਜਾ ਸਕਦੇ, ਉਰੇ 11-11 ਲੱਖ, 10-10 ਲੱਖ ਨਹੀਂ ਜਾ ਸਕਦਾ। ਇੱਕ ਸਕੂਲ ਨਹੀਂ ਦੇ ਸਕਦੇ ਆਪਾਂ। ਤੁਸੀਂ ਕੋਟ ਸਪਿਨ ਤੇ ਕੋਟ ਸਪਿਨਾਂ ਖੋਲ ਰਹੇ ਹੋ, 100 ਕਰੋੜ ਦਾ ਇੱਕ ਸਕੂਲ ਨਹੀਂ ਖੋਲ ਸਕਦੇ। ਸ਼ਰਮ ਆਣੀ ਚਾਹੀਦੀ ਹੈ ਸਮਾਣਾ ਨਿਵਾਸੀਆਂ ਨੂੰ। ਤੁਸੀਂ ਟਿੱਪਰ ਵਾਲੇ ਤਾਂ ਹੈ ਹੀ ਬੇਕਾਰ ਨੇ, ਦਾਰੂ ਪੀ ਕੇ ਗੱਡੀ ਚਲਾਉਂਦੇ, ਉਹਨਾਂ ਨੂੰ ਰਾਤ ਦਾ ਟਾਈਮ ਕਰੋ, ਦਿਨ ਦੀ ਜਗ੍ਹਾ ਤੇ ਉਹਨਾਂ ਦਾ ਰਾਤ ਦਾ ਟਾਈਮ ਕਰੋ। ਇੰਟਰਵਿਊ ਲੈਣੀ ਹੈ ਸਾਡੇ ਵਰਗਿਆਂ ਦੀ ਲਓ, ਕੀ ਇੰਟਰਵਿਊ ਲੈ ਰਹੇ ਹੋ? ਜਿਨ੍ਹਾਂ ਦੇ ਜਵਾਕ ਨੇ ਉਹਨਾਂ ਨੂੰ ਦੇਖੋ ਤੁਸੀਂ।
ਸਮਾਣਾ ਤੋਂ ਕੈਲਾਸ਼ ਸ਼ਰਮਾ ਦੀ ਰਿਪੋਰਟ।